ਲੋ ਜੀ ਮਿੱਤਰੋ, ਅੱਜ ਉਹ ਪਲ ਆਇਆ ਏ, ਪੰਦਰਾਂ ਤਰੀਕ ਦੋ ਹਜ਼ਾਰ ਪੱਚੀ, ਸੱਤਵਾਂ ਮਹੀਨਾ। ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆਪਣੀ ਸੜਕ ਦੀ ਸੁਣੀ ਗਈ ਏ। ਇੱਥੋਂ ਸਾਡੀਆਂ ਤਿੰਨ ਪੀੜ੍ਹੀਆਂ ਚਲੇ ਗਈਆਂ, ਦਾਦੇ ਪੜਦਾਦੇ ਨੇ, ਤੇ ਅੱਜ ਚੌਥੀ ਪੀੜ੍ਹੀ 'ਚ ਜਾ ਕੇ ਕੰਮ ਬਣਿਆ ਜੀ। ਇਹ ਸਾਡਾ ਸਾਢੇ ਛੇ ਕਰਮਾਂ ਦਾ ਰਾਹ ਸੀਗਾ ਤੇ ਇਹ ਹੁਣ ਮੰਨ ਲਓ ਮੌਕੇ 'ਤੇ ਤਿੰਨ ਸਵਾ ਤਿੰਨ ਕਰਮ ਦਾ ਚੱਲ ਰਿਹਾ ਸੀਗਾ ਤੇ ਬਾਕੀ ਰਹਿੰਦਾ ਸੀਗਾ, ਤੇ ਮਿੰਤੀ ਦਾ ਕੰਮ ਸ਼ੁਰੂ ਹੋਇਆ ਮੁਕੰਮਲ। ਆਹ ਖੜੀ ਸਕੋਰਪੀਓ ਗੱਡੀ, ਮਿੰਤੀ ਕਰਨ ਵਾਸਤੇ ਆਏ ਨੇ। ਆਹ ਦੇਖ ਸਕਦੇ ਹੋ ਤੁਸੀਂ ਰਾਹ, ਦੋਨਾਂ ਪਾਸਾਂ 'ਤੇ ਹੈ ਨਹੀਂ ਮਿੱਟੀ, ਕਿਉਂਕਿ ਇਹ ਪੈਲੀਆਂ ਦੇ ਵਿੱਚ ਚਲੇ ਗਈ ਜੀ। ਲੋਕਾਂ ਨੇ ਵੱਟ ਬੰਨਿਆ ਉਹਦੇ ਵਾਹ ਦੇ ਵਿੱਚੋਂ ਜੀ, ਪੱਥਰ ਕੱਢਤਾ ਸੜਕਾਂ ਇਸ ਸੜਕ ਦੇ ਵਿੱਚੋਂ। ਤੇ ਫਿਰ ਇਹਦੀ ਚਲੋ ਜੀ ਮਿੰਤੀ ਦਾ ਕੰਮ ਇਹਦਾ ਸ਼ੁਰੂ ਮੁਕੰਮਲ ਹੋਇਆ, ਮੰਨ ਲਓ ਆਰੰਭ ਕੀਤਾ। ਤੇ ਸਾਰੇ ਹੀ ਜ਼ਿਮੀਂਦਾਰ ਭਰਾ ਇਕੱਠੇ ਹੋਏ ਸੀਗੇ, ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜ੍ਹਿਆ ਸਾਡਾ। ਤੇ ਇੱਧਰ ਵੀਰ ਹੁਣ ਕਰਨ ਲੱਗਿਆ ਜੀ ਕੰਪਿਊਟਰ ਦੀ ਸੈਟਿੰਗ, ਇੱਕ ਪਾਰਾ ਜਾਂ ਸੈਂਟਰ ਦੇ ਵਿੱਚ ਕਰਨਾ ਹੁੰਦਾ ਹੈ, ਫੇਰ ਹੀ ਉਸ ਤੋਂ ਬਾਅਦ ਮਿੰਤੀ ਦਾ ਕੰਮ ਸ਼ੁਰੂ ਹੁੰਦਾ ਹੈ। ਤੇ ਦੂਸਰੇ ਆਪਣੇ ਸੱਜਣ ਆਇਆ, ਉਹ ਕਹਿੰਦਾ ਜੀ ਮੈਨੂੰ ਦਿਓ, ਮੈਂ ਕਰਕੇ ਦਿੰਦਾ ਸੈਟਿੰਗ ਪਾਰੇ ਦੀ।
ਅਸਲੀ ਕਾਨਗੋ ਤੇ ਹੈ।
ਯਾਨੀ ਕਿ ਦੋਨੋਂ ਇਕੱਠੇ ਸੀ ਕੰਪਿਊਟਰ ਵਾਲੇ ਬਾਈ ਨਾਲ। ਅੱਧਾ ਘੰਟਾ ਲੱਗਿਆ ਜੀ ਇਹਨੂੰ ਸੈੱਟ ਕਰਨ ਦੇ ਵਿੱਚ।
ਪਟਵਾਰੀ ਹੈ, ਠੀਕ ਹੈ।
ਹਾਸੇ ਮਜ਼ਾਕ ਦੀਆਂ ਗੱਲਾਂ ਚੱਲਦੀਆਂ ਰਹੀਆਂ
ਨਹੀਂ, ਇਹ ਕਾਗਜ਼ਾਂ ਤੇ ਪਟਵਾਰੀ ਹੈ, ਕਾਨਗੋ ਉਵੇਂ ਤਾਂ।
ਤੇ ਇੱਕ ਦੂਜੇ ਨਾਲ ਲੱਗੇ ਰਹੇ ਗੱਲਾਂ ਬਾਤਾਂ ਕਰਨ।
ਠੀਕ।
ਲਓ ਜੀ, ਹੁਣ ਚੱਲਿਆ ਜੀ ਪਹਿਲੇ ਪੱਥਰ ਵੱਲ।
ਲੋ ਜੀ, ਪੱਥਰ ਤੋਂ ਪੱਥਰ ਮਿਹਨਤੀ ਚੱਲ ਪਈ ਹੈ
ਆ ਜੀ ਪਹਿਲੇ ਪੱਥਰ ਦੀ ਨਿਸ਼ਾਨੀ ਲਾਤੀ।
ਤੇ
ਸੋਨੀ ਕਹਿੰਦਾ ਇੱਥੇ ਹੈ ਜੀ ਪਹਿਲਾ ਪੱਥਰ। ਪਹਿਲੇ ਪੱਥਰ ਤੋਂ ਮਿੰਤੀ ਸ਼ੁਰੂ ਹੋ ਗਈ ਜੇ।
ਕਰ ਰਹੇ ਆ ਪੱਥਰ ਤੋਂ ਪੱਥਰ ਮਿਹਨਤੀ।
ਹਵਾ ਠੰਡੀ ਚੱਲ ਰਹੀ ਸੀ।
ਹਾਂਜੀ ਭੋਟੇ ਭਾਜੀ।
ਤੇ ਫਿਰ ਉਸ ਤੋਂ ਬਾਅਦ ਇਹ ਦੂਜੇ ਪੱਥਰ ਵੱਲ ਨੂੰ ਚਲੇ ਗਏ। ਤੇ ਇੱਥੇ ਹੌਲੀ ਹੌਲੀ ਸਾਰੇ ਜ਼ਿਮੀਂਦਾਰ ਭਰਾ, ਬਜ਼ੁਰਗ, ਛੋਟੇ ਵੱਡੇ ਸਭ ਇਕੱਠੇ ਹੋਣ ਲੱਗ ਗਏ। ਵੇਖ ਲਓ ਜੀ, ਸਬੱਬੀ ਮੇਲ ਬਣਦੇ ਆ, ਨਹੀਂ ਤਾਂ ਇੱਦਾਂ ਕਦੀ ਨਹੀਂ ਇਕੱਠੇ ਹੋਏ। ਤੇ ਅੱਜ ਸੜਕ ਦੀ ਮਿੰਤੀ ਦਾ ਉਪਰਾਲਾ ਸੀਗਾ, ਜਿਹਦੇ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜ੍ਹਿਆ। ਉਸ ਤੋਂ ਬਾਅਦ ਆ ਗਏ ਜੀ ਅਸੀਂ ਜੋੜੀਆਂ ਪੁਲੀਆਂ 'ਤੇ। ਇੱਥੇ ਇੱਕ ਕੰਧ ਦੇ ਉੱਤੇ ਬਹਿ ਗਏ। ਬੱਦਲਵਾਈ ਜ਼ਿਆਦਾ ਸੀ, ਮੀਂਹ ਦੇ ਆਸਾਰ ਸੀ। ਸਾਰੇ ਜਣੇ ਇੱਕ ਥਾਂ ਇਕੱਠੇ ਹੋਏ ਤੇ ਬਾਰਿਸ਼ ਦਾ ਪੈ ਗਿਆ ਜੀ ਪੂਰਾ ਜ਼ੋਰ। ਇਹ ਝਾਂਜੇ ਵਾਲਾ ਮੀਂਹ ਫੁੱਲ ਜ਼ੋਰ ਨਾਲ ਪੰਦਰਾਂ ਤਰੀਕ ਨੂੰ ਪਿਆ ਸੀਗਾ ਆਪਣੇ। ਉਸ ਤੋਂ ਬਾਅਦ ਸ਼ੈੱਡ ਥੱਲੇ ਸਭ ਸਾਰੇ ਜਣੇ ਇਕੱਠੇ ਹੋ ਗਏ, ਗੱਲਾਂ ਬਾਤਾਂ ਲੱਗੇ ਰਹੇ।
ਲਓ ਜੀ, ਮੀਂਹ ਤੋਂ ਪੈਣ ਤੋਂ ਬਾਅਦ ਕਾਨਗੋ ਸਾਹਿਬ ਆ ਗਏ, ਜਿਨ੍ਹਾਂ ਦੀ ਕਾਰਗੁਜ਼ਾਰੀ ਹੇਠ ਇਹ ਕੰਮ ਚੱਲਿਆ। ਅਤੇ ਆਹ ਟਾਹਣੀਆਂ ਜੀ ਵੱਢੀਆਂ ਵਿੱਚੋਂ ਵੀ ਨਿਸ਼ਾਨੀਆਂ ਲਾਉਣੀਆਂ ਸੀ ਝੋਨੇ ਦੇ ਵਿੱਚ। ਅਤੇ ਜੀ ਫਿਰ ਕਾਨਗੋ ਸਾਹਿਬ ਆਪਣੇ ਕਹਿਣ ਲੱਗ ਪਏ ਜੀ ਪੂਰੇ ਐਨ ਐਕੂਰੇਟ ਨਿਸ਼ਾਨੀਆਂ ਲੱਗਣੀਆਂ ਚਾਹੀਦੀਆਂ, ਕੋਈ ਵਲ ਵਿੰਗ ਨਾ ਪਵੇ। ਅਵਲ ਤਾਂ ਮਸ਼ੀ ਉਹਦੇ ਨਾਲ ਕੰਪਿਊਟਰ ਨਾਲ ਵਲ ਵਿੰਗ ਪੈਂਦਾ ਹੀ ਨਹੀਂ। ਅਤੇ ਉਹ ਲੱਗਿਆ ਖੜ੍ਹਾ ਜੀ ਝੋਨੇ ਦੇ ਵਿੱਚ। ਫਿਰ ਅੱਗੇ ਜਾ ਕੇ ਜੀ ਕਰਨ ਲੱਗ ਪਏ ਮਿਣਤੀ ਦਾ ਕੰਮ ਸ਼ੁਰੂ। ਸਾਰੇ ਜਣੇ ਇਕੱਠੇ ਹੋ ਗਏ, ਜਿਹੜਾ ਕੋਈ ਰਹਿ ਗਿਆ ਸੀ ਉਹ ਵੀ ਆ ਗਿਆ। ਅਤੇ ਇਸ ਤੋਂ ਬਾਅਦ ਜੀ ਜਿਨ੍ਹਾਂ ਜਿਨ੍ਹਾਂ ਦੀਆਂ ਪੈਲੀਆਂ ਨਾਮ ਸੀਗੀਆਂ, ਮੰਨ ਲਓ ਵੀ ਪੈਲੀ ਦੇ ਵਿੱਚ ਸੜਕ ਆਉਂਦੀ ਸੀ, ਕਾਨਗੋ ਸਾਹਿਬ ਕਹਿੰਦੇ ਵੀ ਇੱਧਰ ਆ ਕੇ ਉਹ ਸਾਈਨ ਕਰਨ ਵੀ ਤੁਹਾਨੂੰ ਕੋਈ ਇਤਰਾਜ਼ ਨਹੀਂ। ਅਤੇ ਇੱਕ ਇੱਕ ਕਰਕੇ ਸਾਰੇ ਜਣੇ ਆਪਣਾ ਨਾਮ ਅਤੇ ਪਤਾ ਅਤੇ ਫੋਨ ਨੰਬਰ ਲਿਖਾਉਂਦੇ ਰਹੇ। ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀਗਾ, ਸਾਰੇ ਹੀ ਸਹਿਯੋਗ ਕਰ ਰਹੇ ਸੀਗੇ ਵੀ ਰਾਹ ਖੁੱਲ੍ਹਾ ਹੋਵੇ, ਵਧੀਆ ਬਣੇ, ਵੀ ਲਾਂਘੇ ਟਾਪੇ 'ਚ ਕਿਸੇ ਨੂੰ ਦਿੱਕਤ ਨਾ ਆਵੇ। ਸ਼ਾਮ ਦੇ ਵੱਜ ਗਏ ਸੀਗੇ ਸਾਢੇ ਪੰਜ ਅਤੇ ਮਿਣਤੀ ਵਾਲਾ ਕੰਮ ਜਾਰੀ ਸੀ। ਅਤੇ ਕਾਨਗੋ ਸਾਹਿਬ ਵਾਰ-ਵਾਰ ਪੁੱਛ ਰਹੇ ਸੀ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ। ਉਹ ਕਹਿੰਦੇ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਸਾਰੇ ਹੀ ਜ਼ਿਮੀਂਦਾਰਾਂ ਦੇ ਨਾਲ ਹਾਂ। ਸਾਰੇ ਜਣੇ ਏਕਾ ਕਰਕੇ ਹੀ ਤੁਰੇ ਸੀਗੇ। ਅਤੇ ਜਿੱਥੇ ਜਿੱਥੇ ਨਿਸ਼ਾਨੀਆਂ ਲੱਗ ਰਹੀਆਂ ਸੀ ਉੱਥੇ ਉੱਥੇ ਟਾਹਣੀਆਂ ਲਾਈਆਂ ਜਾ ਰਹੀਆਂ ਸੀ। ਅਤੇ ਇਹ ਆਪਣੇ ਸਰਕਾਰੀ ਰਾਹ ਦੀ ਹੋ ਰਹੀ ਸੀ ਮਿਣਤੀ, ਕਿਉਂਕਿ ਕਾਫੀ ਦੋ ਪੀੜ੍ਹੀਆਂ ਤੋਂ ਸੁਣਦੇ ਆ ਰਹੇ ਸੀਗੇ ਸੜਕ ਇੱਧਰ ਆ, ਇੱਧਰ ਆ, ਇੱਧਰ ਹੈ। ਅਤੇ ਅੱਜ ਸਾਰਿਆਂ ਨੂੰ ਹੀ ਸ਼ੀਸ਼ਾ ਕਰਵਾ ਦਿੱਤਾ ਮਿਣਤੀ ਨੇ ਵੀ ਮੈਂਡਰ ਕਿੱਥੇ ਹੈ, ਸੜਕ ਕਿੱਥੇ ਹੈ, ਅਤੇ ਸਭ ਨੂੰ ਚਾਨਣਾ ਪੈ ਗਿਆ। ਸਾਰੇ ਜਣੇ ਕਾਨਗੋ ਸਾਹਿਬ ਦੇ ਲਾਗੇ ਜਾ ਕੇ ਸਾਈਨ ਕਰਵਾਏ ਵੀ ਕੱਲ੍ਹ ਨੂੰ ਕੋਈ ਕਵੇ ਨਾ ਵੀ ਮੈਨੂੰ ਇਤਰਾਜ਼ ਸੀ। ਇਹ ਚੱਲਦਾ ਰਿਹਾ ਸਿਲਸਿਲਾ ਸਾਡਾ ਮਿਣਤੀ ਦਾ, ਜ਼ੋਰਾਂ ਨਾਲ ਲੱਗੇ ਰਹੇ ਸਾਰੇ ਜਣੇ।
ਜਗ੍ਹਾ ਹੀ ਨਿਕਲੀ ਹੈ ਸਾਰੀ।
ਫਿਰ ਇਸ ਤੋਂ ਬਾਅਦ ਲਿਆਂਦੇ ਜੀ ਬਾਂਸ, ਕਿਉਂਕਿ ਟਾਹਣੀਆਂ ਨਾਲ ਸਾਡਾ ਕੰਮ ਲੋਟ ਨਹੀਂ ਆਉਂਦਾ ਸੀਗਾ। ਫਿਰ ਮੱਛਰਦਾਨੀ ਵਾਲੇ ਡੰਡੇ ਲਿਆਂਦੇ, ਇਹਨਾਂ ਨੂੰ ਵੱਢ ਵੱਢ ਕੇ ਨਿਸ਼ਾਨਦੇਹੀ ਵਾਲੇ ਥਾਂ 'ਚ ਲਾਉਂਦੇ ਰਹੇ, ਕਿਉਂਕਿ ਇਹ ਹਵਾ ਨਾਲ ਡਿੱਗਦੇ ਨਹੀਂ, ਦੂਸਰੇ ਡਿੱਗ ਪੈਂਦੇ ਆ। ਇੱਧਰ ਸਾਰੇ ਹੀ ਸੱਜਣ ਆਏ ਹੋਏ ਸੀਗੇ। ਇਹ ਹੁਣ ਸਾਡਾ ਵਾਪਸੀ ਦਾ ਵਾ, ਕਿਉਂਕਿ ਪਹਿਲਾਂ ਸੱਜੇ ਹੱਥ ਹੋ ਗਈ ਸੀ ਮਿਣਤੀ, ਫਿਰ ਖੱਬੇ ਹੱਥ ਨੂੰ ਪਾਉਣੀ ਸੀ ਮਿਣਤੀ। ਅਤੇ ਫਿਰ ਆਪਾਂ ਆਪਣਾ ਵੀ ਦਿਖਾ ਦਿੱਤਾ ਚਿਹਰਾ।
ਤੇ ਆਹ ਹੁਣ ਲਾਸਟ ਤੇ ਪਹੁੰਚ ਗਏ ਮਿੰਤੀ ਦਾ ਕੰਮ।
ਰਹਿ ਗਿਆ ਤਿੰਨ ਨਿਸ਼ਾਨੀਆਂ।
ਅੱਜ ਜਿੱਥੇ ਪੱਕੀ ਸੜਕ ਤੇ ਹੁੰਦੀ ਸੀ, ਉੱਥੇ ਕਹੀ ਨਾਲ ਹਲਕਾ ਜਿਹਾ ਟੱਕ ਲਾ ਦਿੰਦੇ ਸੀ, ਕਿਉਂਕਿ ਉੱਥੇ ਕੋਈ ਡੰਡਾ ਲੱਗਣਾ ਨਹੀਂ ਸੀ। ਕਹੀ ਨਾਲ ਹਲਕਾ ਟੱਕ ਲਾਉਣਾ ਪੈਂਦਾ ਸੀਗਾ। ਤੇ ਇੱਦਾਂ ਹੀ ਗਾਂਹ ਦੀ ਗਾਂਹ ਕੰਮ ਚੱਲੀ ਗਿਆ। ਲੋ ਜੀ, ਅਗਲੇ ਦਿਨ ਸਾਡੀ ਸੀਗੀ ਇੱਥੇ ਮੀਟਿੰਗ। ਕਿਸੇ ਨੂੰ ਕੋਈ ਰਾਹ ਦੀ ਇਤਰਾਜ਼ਗੀ ਨਾ ਹੋਵੇ ਤਾਂ ਉਹਦੇ ਵਾਸਤੇ ਮੀਟਿੰਗ ਵੀ ਬੁਲਾਈ ਗਈ।
ਲੋ ਜੀ ਪ੍ਰਧਾਨ ਜੀ, ਅੱਜ ਆਪਣਾ ਮੰਨ ਲਓ ਵੀ ਫੈਸਲਾ ਕੀ ਹੋਇਆ ਜੀ?
ਬੋਲੋ ਚਲੋ ਸਾਹਿਬ, ਕੋਈ ਨਹੀਂ ਜੀ, ਅੱਜ ਜੋ ਵੀ ਸੰਗਤ ਨੇ ਅੱਜ ਸੜਕ ਦੀ ਪੈਮਾਇਸ਼ ਪਹਿਲੇ ਹੋਈ ਸੀ। ਲ- ਅਹ ਛੇ ਸੌ ਇੱਕ ਨੰਬਰ ਮਾਈਨਰ ਦੇ ਦੋਨੋਂ ਤਰਫ ਜੋ ਸੜਕਾਂ ਜਾਂਦੀਆਂ ਸੀ, ਸਾਰੇ ਸ- ਸੜਕਾਂ ਦੇ ਨਾਲ ਲੱਗਦੇ ਕਿਸਾਨ, ਜਿਹੜੀਆਂ ਸੜਕਾਂ ਨਾਲ ਲਿੰਕ ਲੱਗਦੀਆਂ ਸੀ, ਉਹਨਾਂ ਦੇ ਉਹ ਕਿਸਾਨ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਗਿਆ ਭਾਈਚਾਰੇ ਤੇ ਤੌਰ ਤੇ ਬਈ ਇਹਨਾਂ ਨੂੰ ਸੜਕਾਂ ਨੂੰ ਇਕੱਠੀਆਂ ਕਰਕੇ ਦੋਵਾਂ ਨੂੰ ਛੇ ਕਰਮ ਚੌੜੇ ਤੇਤੀ ਫੁੱਟ ਤੋੜ ਇਹਨੂੰ ਪੱਕੀ ਸਰਕਾਰ ਦੇ ਅੱਗੇ ਬੇਨਤੀ ਕਰਕੇ ਪੱਕਾ ਕਰਵਾਇਆ ਜਾਏ ਔਰ ਇਸ ਨੂੰ ਜੋੜ ਕੇ ਸਾਰੀ ਸਹਿਮਤੀ ਭਾਈਚਾਰੇ ਨਾਲ ਰਲ ਮਿਲ ਕੇ ਜੇ ਮਿੱਟੀ ਪਾਣੀ ਪਈ ਜੋ ਵੀ ਕਰਨਾ ਪਿਆ ਸਾਰੇ ਸਹਿਮਤੀ ਨਾਲ ਕੀਤਾ ਜਾਏਗਾ। ਮੈਂ ਸਾਰਿਆਂ ਦਾ ਇਹ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ,
ਮੇਰੇ ਸਾਈਨਾਂ ਨਾਲ ਕੰਮ ਖਤਮ ਹੋ ਗਏ।
ਲਓ ਜੀ, ਖੰਭੇ ਆ ਗਏ। ਬੂਟਾ ਕਿੰਨੇ ਖੰਭੇ ਲਿਆਂਦੇ ਆ?
ਚਾਰ।
ਠੀਕ ਆ, ਐ ਵਧੀਆ ਕਰਕੇ ਕੱਢਨੇ ਆ।
ਵਧੀਆ ਵਧੀਆ ਜੀ।
ਠੀਕ ਆ, ਬਸ ਆ ਕੇ ਨਿਸ਼ਾਨੀਆਂ ਦੱਸ ਦਿੰਦੇ ਆ।
ਨਿਸ਼ਾਨੀਆਂ ਦੱਸੋ। ਤੇ ਕਰੀਏ ਸ਼ੁਰੂ ਕੰਮ।
ਲੈ ਵੀ ਬੂਟੇ ਨੂੰ ਟੈਂਡਰ ਦੇਤਾ। ਬੂਟੇ ਖੁਸ਼ ਆ ਟੈਂਡਰ ਤੇ?
ਖੁਸ਼ ਆ ਜੀ, ਖੁਸ਼ ਆ ਬਾਬਾ ਬਾ।
ਚਲੋ ਸਹੀ ਹੈ ਫਿਰ। ਬੂਟਾ ਕਹਿੰਦਾ ਮੈਂ ਰਾਜੀ ਆ, ਟੈਂਡਰ ਦੇਤਾ ਤੁਸੀਂ ਮੈਨੂੰ।
ਐਂ ਕਰੋ ਯਾਰ, ਇੱਥੇ ਲਾ ਦਿਓ ਇੱਕ, ਹਾਂਜੀ, ਤੇ ਦੂਜਾ ਇੱਥੇ ਲਾ ਦਿਓ ਤਿੰਨ।
ਨਹੀਂ, ਇੱਕ ਇੱਕ ਹੀ ਲਾਉਣਾ ਹੈ, ਇੱਕ ਹੀ।
ਨਹੀਂ, ਦੋਨੇ ਲਾ ਦੇ।
ਚੱਲ ਸਿਰੇ ਤੇ ਦੋ।
ਸੜਕ ਦੇ ਨਾਲ ਜਮਾਂ ਥੱਲੇ ਕਰਕੇ ਮਾੜਾ ਜਿਹਾ ਲਾ ਲਾਉਣਾ ਤਾਂ ਵੀ ਸੜਕ ਤੇ ਲਾ ਦਿਓ, ਕਿਉਂਕਿ ਸਾਡਾ ਇਹ ਹੋਇਆ ਵਾ ਸਾਰਾ ਲਿਖ ਪਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਉਹ ਵੀ ਹਾਂ ਲਾਇਓ ਅੰਦਰ ਜੀ, ਵੀ ਸਾਧਨ ਤੇ ਨਾ ਕਿਸੇ ਤੇ ਵੱਜੇ, ਠੀਕ ਹੈ?
ਵੱਜਦੇ ਨਹੀਂ ਇੱਥੇ ਸੜਕ।
ਵੀ ਨਾ ਦਾ ਕਟਰ ਜਾਂ ਵੱਜੇ ਕੰਪੈਨ ਨਾਲ ਕੋਈ, ਕਿ ਨਹੀਂ?
ਇਹਦਾ ਵੀ ਆਪਾਂ ਆਈ ਆ ਉੱਥੇ ਲਵਾ ਦਿਆਂ ਗਾਂ। ਹੁਣ ਗਾਂ ਮੈਂ ਗੱਲ ਕਰੀ ਸੀ ਜਿਵੇਂ।
ਆਹੋ, ਇੱਥੋਂ ਟੇਢੀ ਇੰਜ। ਹਾਂ, ਇੱਥੇ ਕਾ ਜਗ੍ਹਾ ਇੱਥੋਂ ਐ ਤਿਰਛੀ ਆ ਜੇ। ਇਹ ਮੁੜ ਸੜਕ ਹੀ ਇੱਥੋਂ ਐ ਵੇ ਆ, ਫਿਰ ਸੜਕ ਵੈਸੇ ਇੱਧਰ ਬਣੀ ਹੋਈ ਉਹਦੇ ਅਮਰੀਕੀ ਵਾਲੇ ਸਾਹਮਣੇ।
ਲਾਵਾਂਗੇ ਮੜਾ ਥੱਲੇ ਹੀ।
ਹਾਂ, ਇੱਥੇ ਠੀਕ ਹੈ।
ਹਾਂ, ਜਿੱਥੇ ਤੇਰਾ ਪੈਰ ਹੈ ਨਾ, ਇੱਥੇ ਕਰ।
ਥੱਲੇ ਕਰਦੀ ਯਾਰ, ਬਾਹਲਾ ਉੱਤੇ ਨਾ।
ਇੱਕ ਦੋ ਹੀ ਆ ਖੱਡੇ, ਮੁੜ ਕੇ ਸੁੱਕੇ ਜੀ ਲੱਗਣੇ ਆ।